ਵੀਰ ਜੀ, ਇੱਕ ਨਾ ਸਾਡੇ ਰਜੀਵ ਗੋਇਲ ਪੱਤਰਕਾਰ ਹੈ, ਉਹਨੇ ਕੱਲਾ ਭਗਤਾ ਨਹੀਂ, ਸਾਰਾ ਸਾਡੇ ਏਰੀਏ ਤਪਾ ਮਾਰਿਆ ਹੈਗਾ। ਕਾਰੋਬਾਰ ਕੋਈ ਕਰਦਾ ਨਹੀਂ ਉਹ, ਹਰੇਕ ਬੰਦੇ ਨੂੰ ਬਲੈਕਮੇਲ ਵਾਲੀ ਗੱਲ ਉਹਨੇ ਬਣਾ ਰੱਖੀ ਹੈ। ਕਦੇ ਕਹਿ ਦੂਗਾ ਜੀ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋ ਗਈ, ਉਹ ਹੋ ਗਈ। ਹਰੇਕ ਬੰਦੇ ਨੂੰ ਉਹ ਤੰਗ ਕਰਦਾ। ਜਿਹੜੇ ਪਾਸੋਂ ਗੋਲੀकांड ਕਾਂਡ ਹੋਇਆ ਕੱਲ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ। ਜਿਹੜਾ ਉਹਨੇ ਪਰਚਾ ਕਰਾਇਆ ਗਲਤ ਕਰਾਇਆ ਇਹ, ਕਿਉਂਕਿ ਨਾ ਕੋਈ ਉੱਥੇ ਉਹਦੀ ਦੁਕਾਨ ਹੈ, ਨਾ ਕੋਈ ਉੱਥੇ ਉਹਦਾ ਮਕਾਨ ਹੈ।
ਜਿਹੜੀਆਂ ਗੋਲੀਆਂ ਕਿਹਨੇ ਚਲਾਈਆਂ ਸੀ?
ਵੀ ਜੀ ਗੋਲੀਆਂ ਤਾਂ ਹੁਣ ਅਸਲਾ ਹੀ ਉਹਦਾ ਜਦੋਂ ਨੇ।
ਅੱਛਾ,
ਮੈਨੂੰ ਇੱਕ ਗੱਲ ਦੱਸੋ, ਆਪਾਂ ਸੇਫਟੀ ਵਾਸਤੇ ਬਣਾਉਂਦੇ ਆ ਕਿ ਲੋਕਾਂ ਨੂੰ ਡਰਾਉਣ ਵਾਸਤੇ ਬਣਾਉਂਦੇ ਆ ਅਸਲਾ? ਮੈਨੂੰ ਐਂ ਦੱਸੋ। ਪਹਿਲੀ ਗੱਲ ਤਾਂ ਉਹਦਾ ਅਸਲਾ ਕੈਂਸਲ ਹੋਣਾ ਚਾਹੀਦਾ, ਤਿੰਨ ਸੌ ਸੱਤ ਦਾ ਉਹਦੇ ਉੱਤੇ ਪਰਚਾ ਹੋਣਾ ਚਾਹੀਦਾ। ਜਿਹੜਾ ਦੂਜੀ ਧਿਰ ਤੇ ਕਰਾਇਆ ਗਿਆ ਬਿਲਕੁਲ ਗਲਤ ਕਰਾਇਆ ਗਿਆ। ਜੇ ਤੁਹਾਨੂੰ ਮੈਂ ਧਮਕੀ ਦੇਈ ਚੱਲੂ, ਰਿਵਾਲਵਰ ਦਿਖਾ ਕੇ ਜਾਂ ਰਾਫਲ ਦਿਖਾ ਕੇ ਕਰੂੰਗਾ, ਕੀ ਕਰੋਗੇ ਤੁਸੀਂ? ਮੈਨੂੰ ਇੱਕ ਗੱਲ ਦੱਸੋ, ਕੀ ਕਰੋਗੇ? ਬਚਾਓ ਤਾਂ
ਗੋਲੀਆਂ ਕਿਹਦੇ ਗੋਲੀਆਂ ਕਿਹਦੇ ਵੱਜੀਆਂ? ਰਜੀਵ ਗੋਇਲ ਤੇ ਵੱਜੀਆਂ ਹੋਈਆਂ।
ਵੀ ਜੀ ਉਹਦੀ ਆਪਦੀ ਰਾਫਲ ਦੀ ਗੋਲੀ ਵੱਜੀ ਹੈ।
ਕਹਿੰਦੇ ਪਹਿਲਾਂ ਮੈਂ ਕੰਪਲੇਂਟ ਲਿਖਾਈ ਸੀ ਪੁਲਿਸ ਨੂੰ ਪਹਿਲਾਂ।
ਵੀ ਜੀ ਕੰਪਲੇਂਟ ਗੱਲ ਨਹੀਂ ਸਮਝੇ, ਮੈਂ ਬਲੈਕਮੇਲ ਕਰੀਏ ਨਾ, ਮੈਂ ਹੀ ਕੰਪਲੇਂਟ ਪਾ ਦਿੰਦਾ। ਇੱਕ ਤੇ ਲਿਖਿਆ ਹੈਗਾ, ਉਹਨੇ ਤਾਂ ਐਸਐਚਓ ਸਾਹਿਬ ਦਾ ਵੀ ਨਾਮ ਪਾਇਆ ਸੀਗਾ, ਹਰਬੰਸ ਸਿੰਘ ਮਾਨ ਦਾ ਵੀ ਨਾਮ ਪਾਇਆ ਸੀ। ਕਿਤੇ ਮੈਨੂੰ ਇਹ ਦੱਸੋ ਵੀ ਇੱਕ ਪਾਸੇ ਤਾਂ ਮੈਂ ਹੀ ਧਮਕੀਆਂ ਦੇਈ ਜਾਂਦਾ, ਮੈਂ ਹੀ ਸ਼ਿਕਾਇਤ ਕਰੀ ਜਾਂਦਾ।
ਦੁਸ਼ਮਣੀ ਕਿਹਦੇ ਨਾਲ ਸੀ? ਦੂਜਾ ਦੂਜਾ ਪੱਤਰਕਾਰ ਹੈ।
ਦੁਸ਼ਮਣੀ ਵੀ ਜੀ ਦੁਸ਼ਮਣੀ ਕਿਸੇ ਨਾਲ ਨਹੀਂ, ਦੁਸ਼ਮਣੀ ਤਾਂ ਉਹਦੀ ਸਾਰੇ ਹਲਕੇ ਨਾਲ ਹੀ ਹੈ।
ਅੱਛਾ,
ਕੋਈ ਬੰਦਾ ਇਹੋ ਜਿਹਾ ਉਹਨੂੰ ਇਉਂ ਕਰੇ ਵੀ ਵੀਹ ਬੰਦੇ ਲੈ ਕੇ ਆਵੇ, ਕਿਉਂ ਨਹੀਂ ਆਉਂਦੇ? ਜੇ ਕਿਸੇ ਨਾਲ ਬਣਦੀ ਹੋ ਤਾਂ ਹੀ ਆਊ ਨਾ। ਤੇ ਇੱਥੇ ਤਾਂ ਸੌ ਸਵਾ ਸੌ ਬੰਦਾ ਬਗੈਰ ਕਹੀ ਆ ਗਿਆ, ਤੁਸੀਂ ਦੇਖੀ ਜਾਂਦੇ ਹੋ।
ਜਾਂ ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਰਿਵਾਲਵਰ ਵੀ ਉਹਦਾ, ਸਾਰਾ ਕੁਝ ਉਹਦਾ, ਉਹਨੇ
ਰਿਵਾਲਵਰ ਵੀ ਜੀ ਮੈਨੂੰ ਉਹ ਦੱਸੋ ਵੀ ਜੇ ਕੋਈ ਕਾਂਡ ਕਰਨਾ ਨਾ ਹੋਵੇ, ਆਪਾਂ ਲੋਡਿੰਗ ਕਰਕੇ ਆਪਣੀ ਦੁਕਾਨ ਨਹੀਂ ਕੋਈ ਮਕਾਨ ਉੱਤੇ ਕਿਉਂ ਖੜਦੇ ਚੌਂਕ 'ਚ?
ਰਿਵਾਲਵਰ ਹੀ ਉਹਦਾ ਹੀ।
ਇਹ ਇਹ ਵੀ ਹੈ।
ਇੱਕ ਨਵਜੋਤ ਗੱਗੂ ਦੀ ਮਾਰਕੀਟ ਤੋਂ ਰਾਹ ਜਾਂਦਾ ਹੈ ਵੀ ਤੂੰ ਉੱਥੇ ਕਿਉਂ ਖੜਦਾ ਜਦੋਂ ਤੇਰਾ ਕੁਝ ਹੈ ਹੀ ਨਹੀਂ?
ਹੂੰ। ਇਹਦਾ ਮਤਲਬ ਤੁਸੀਂ ਕਹਿਣ ਦਾ ਮਤਲਬ ਵੀ ਤੰਗ ਕਰਦਾ ਸੀ ਪਹਿਲਾਂ ਉਹ,
ਵੀ ਜੀ ਤੰਗ ਕੀ, ਮੈਂ ਕਹਿੰਦਾ ਸਾਰਾ ਏਰੀਆ ਤਪਾ ਮਾਰਿਆ। ਮਾ
ਇਸ ਕਰਕੇ ਇਸ ਕਰਕੇ ਗੋਲੀਆਂ ਚਲਾਈਆਂ।
ਗੋਲੀਆਂ ਉਹਨੇ ਅਸੀਂ ਨਹੀਂ ਚਲਾਈਆਂ, ਉਹਨੇ ਚਲਾਈਆਂ।
ਨਹੀਂ, ਨਵਜੋਤ ਦਾ ਨਾਂ ਲਿੱਤਾ ਸੀ।
ਨਹੀਂ ਜੀ, ਨਵਜੋਤ ਕੋਲ ਦਾ ਤਾਂ ਅਸਲਾ ਹੀ ਨਹੀਂ। ਵੀ ਜੀ ਮੈਨੂੰ ਉਹ ਦੱਸੋ ਵੀ ਅਸਲਾ ਉਹਦਾ, ਨਵਜੋਤ ਨੇ ਗੋਲੀਆਂ ਕਿਵੇਂ ਚਲਾਤੀਆਂ?
ਹੂੰ
ਜਦੋਂ ਉਹਦੇ ਕਨੀ ਚਲਾਉਂਦਾ ਸੀ, ਅਗਲੇ ਨੇ ਫੜ ਲਈ ਤੇ ਉਹਦੇ 'ਚ ਉਹਦਾ ਥੋੜੀ ਹੈ।
ਹੂੰ ਅੱਛਾ, ਉਹ ਜਿਹੜਾ ਅ, ਜਿਹੜੀ ਰਫਲ ਸੀ ਜਾਂ ਪਿਸਟਲ ਸੀ ਉਹਦੇ ਉਹਦਾ ਨਹੀਂ ਸੀ?
ਨਹੀਂ ਜੀ ਨਹੀਂ, ਉਹ ਰਜੀਵ ਗੋਇਲ ਦਾ ਹੈ।
ਅੱਛਾ, ਰਜੀਵ।
ਉਹਨੇ ਹਫ਼ ਦਸ ਦਿਨ ਪਹਿਲਾਂ ਹੀ ਲਾਇਸੈਂਸ ਬਣਾਇਆ ਤਾਂ ਕਿ ਇਸੇ ਕੰਮ ਵਾਸਤੇ।
ਦੋਨੇ ਚੀਜ਼ਾਂ ਉਹਦੀਆਂ।
ਦੋਨੇ ਚੀਜ਼ਾਂ ਉਹਦੀਆਂ।
ਹੁਣ ਸਾਰੇ ਇਕੱਠੇ ਆਏ ਹੋ, ਜਿਹੜੇ ਬੰਦੇ ਆਏ ਆ, ਕੋਈ ਪੰਚਾਇਤ ਹੈ ਉੱਥੋਂ ਦੀ ਜਾਂ ਕੌਣ?
ਹਾਂ ਵੀ ਜੀ ਸਾਰਾ ਬਾਜ਼ਾਰ ਆ ਇਹ, ਹਜੇ ਤਾਂ ਹੋਰ ਆਉਂਦੇ ਸੀ, ਸਾਨੂੰ ਪਿੱਛੋਂ ਕੋਲ ਆਈ ਜਾਂਦੀਆਂ, ਘੱਟੋ ਘੱਟ ਇੱਥੇ ਹਜ਼ਾਰ ਬੰਦਾ ਉਹਨੂੰ ਤਿਆਰ ਹੈ ਉਹਦੇ ਵਿਰੁੱਧ।
ਤੁਹਾਡਾ ਕੀ ਨਾਮ?
ਮੇਰਾ ਨਾਮ ਪਵਨ ਕੁਮਾਰ ਜੀ।
ਪਵਨ ਕੁਮਾਰ। ਤੁਸੀਂ ਦੁਕਾਨਦਾਰ ਹੋ ਕਿ ਰਿਪੋਰਟਰ ਹੋ?
ਵੀ ਜੀ ਨਾ ਮੈਂ ਦੁਕਾਨ ਮੈਂ ਦੁਕਾਨਦਾਰ ਹਾਂ, ਬੀਜੇਪੀ ਦਾ ਸਾਬਕਾ ਜ਼ਿਲ੍ਹਾ ਵਾਈਸ ਪ੍ਰਧਾਨ ਹੈ, ਪਰ ਉਸ ਤੋਂ ਪਹਿਲੇ ਮੈਂ ਇੱਕ ਵਪਾਰੀ ਹਾਂ, ਕਿਉਂਕਿ ਅਸੀਂ ਸਾਰੇ ਤਾਂ ਆਏ ਹਾਂ, ਇਕੱਲੇ ਵਪਾਰੀ ਨਹੀਂ ਆਏ, ਨਾਲ ਜ਼ਿਮੀਂਦਾਰ ਭਰਾ ਵੀ ਆਏ ਹੈ।
ਅੱਛਾ, ਹੂੰ।
ਕੋਈ ਇਹੋ ਜਿਹਾ ਬੰਦਾ ਹੀ ਨਹੀਂ ਜਿਹੜਾ ਉਹਨੇ ਨਹੀਂ ਤਪਾਇਆ।
ਮਤਲਬ ਸਾਰੇ ਤਪਾਏ ਹੋਏ ਬੰਦੇ ਆ।
ਹਾਂ, ਸਾਰੇ ਤਪਾਏ ਹੋਏ ਬੰਦੇ ਆ ਜੀ, ਸਾਰੇ ਤਪਾਏ ਹੋਏ ਬੰਦੇ ਆ,
ਪਹਿਲਾਂ ਵੀ ਗਊ
ਹਾਂ,
ਪਹਿਲਾਂ ਵੀ ਗਊਸ਼ਾਲਾ 'ਚ ਪਰਚਾ ਕਰਾਇਆ ਨੱਕਾ ਉਹਨੇ।
ਸਾਰੇ ਵੀ ਜੀ ਤਪਾਏ ਹੋਏ ਬੰਦੇ ਆਏ ਆ, ਕੋਈ ਊਂ ਨਹੀਂ ਆਏਗਾ।
ਹਾਂ, ਅਸ
ਹੁਣ ਕਿਹਨੂੰ ਮਿਲਣ ਆਏ ਉੱਥੇ ਤੁਸੀਂ?
ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ।
ਐਸਐਸਪੀ ਸਾਹਿਬ ਨੂੰ।
ਹੂੰ। ਮਿਲਦੇ ਐਸਐਸਪੀ ਸਾਹਿਬ ਨੂੰ?
ਨਹੀਂ, ਐਸਐਸਪੀ ਸਾਹਿਬ ਤਲਵੰਡੀ ਸਾਬੋ ਗਏ ਹੋਏ ਸੀਗੇ, ਗੁਰਪ੍ਰੀਤ ਜੀ ਨੂੰ ਮਿਲੇ ਆ
ਗੁਰਪ੍ਰੀਤ ਕੌਣ? ਅੱਛਾ, ਇੰਸਪੈਕਟਰ।
ਇੰਸਪੈਕਟਰ ਸਾਹਿਬ।
ਤੁਸੀਂ ਬਾਈ ਜੀ ਉੱਥੇ ਹੀ ਭਗਤਾ ਭਾਈ?
ਅਸੀਂ ਸਾਰੇ ਦੇ ਸਾਰੇ ਭਗਤਾ ਭਾਈ ਕਾ ਦੇ ਸ਼ਹਿਰ ਦੇ ਵਾਸੀ ਹਾਂ ਜੀ।
ਹੂੰ।
ਤੇ ਜੋ ਇਹ ਗੋਲੀकांड ਹੋਇਆ, ਇਹਦੇ ਵਿੱਚ ਨਵਜੋਤ ਕੁਮਾਰ ਗੱਗੂ ਔਰ ਜੋ ਜਸਵੀਰ ਭਗਤਾ ਤੇ ਇੱਕ ਸਾਡੇ ਸ਼ਹਿਰ ਦੇ ਦੋ ਨਾਮਵਰ ਹਸਤੀਆਂ ਨੇ ਕਿ ਉਹ ਆਪਦਾ ਬਾਜ਼ਾਰ ਦੇ ਵਿੱਚ ਕੰਮ ਕਰਦੇ ਆ, ਇੱਕ ਮਿਥਨਾ ਇੱਕ ਕ੍ਰਿਸ਼ਨ ਕੁਮਾਰ ਭੋਲਾ ਜੀ, ਇਹਨਾਂ ਦਾ ਨਾਮ ਪਰਚੇ ਦੇ ਵਿੱਚ ਬਿਲਕੁਲ ਨਜਾਇਜ਼ ਪਾਇਆ ਗਿਆ।
ਇੱਕ ਦੀ
ਰਾਜੀਵ ਕੁਮਾਰ ਗੋਇਲ ਘਰ ਤੋਂ ਪੂਰੀ ਤਿਆਰੀ ਕਰਕੇ ਆਪਣੇ ਦੋ ਅਸਲੇ ਲੈ ਲੈ ਕੇ ਬਾਜ਼ਾਰ ਦੇ ਵਿੱਚ ਆਇਆ ਤੇ ਦੱਸਦੇ ਆ ਕਿ ਸਵੇਰ ਇਹ ਸਾਢੇ ਕੁ ਨੌ ਜਾਂ ਦਸ ਕੁ ਵਜੇ ਦੀ ਘਟਨਾ ਜਦ ਉਹਨੇ ਫਾਇਰਿੰਗ ਕੀਤੀ ਆ। ਇੱਕ ਬੰਦਾ ਜਸਵੀਰ ਕੁਮਾਰ ਜਸਵੀਰ ਭਗਤਾ ਨਾਮ ਦਾ ਇੱਕ ਹੋਰ ਪੱਤਰਕਾਰ ਆ ਜੀ, ਜਿਹਦਾ ਹੈੱਡ ਸ਼ਾਟ ਕਰਕੇ ਸਿਰ ਦੇ ਵਿੱਚ ਗੋਲੀ ਮਾਰਨ ਦੇ ਮਕਸਦ ਮਕਸਦ ਦੇ ਨਾਲ ਇਹਨੇ ਆਪਣੇ ਇੱਕ ਹਥਿਆਰ ਦੇ ਵਿੱਚੋਂ ਫਾਇਰ ਕੀਤਾ ਤੇ ਉਸ ਬੰਦੇ ਦੇ ਬਾਂਹ ਦੇ ਉੱਪਰ ਫਾਇਰ ਲੱਗਿਆ।
ਆਇਆ ਜਸਵੀਰ ਆ ਗਿਆ।
ਜਸਵੀਰ ਦਾਖਲ ਆ ਜੀ ਸਿਵਲ ਹਸਪਤਾਲ ਭਗਤਾ ਦੇ ਵਿੱਚ, ਤੁਸੀਂ ਜਾ ਕੇ ਉਹਨਾਂ ਦੇ ਬਿਆਨ ਲਵੋ। ਉਹਦੇ ਦਿਲ ਵਾਲੀ ਸਾਈਡ ਬਾਂਹ ਦੇ ਵਿੱਚ ਗੋਲੀ ਲੱਗੀ ਹੋਈ ਆ ਤੇ ਉਹਨਾਂ ਦਾ ਜਿਹੜਾ ਹੈਗਾ ਬਿਆਨ ਹੋ ਗਿਆ ਤੇ ਪਰ ਜੋ ਪੁਲਿਸ ਵੱਲੋਂ ਪੁਖਤਾ ਕਾਰਵਾਈ ਕਰਨੀ ਚਾਹੀਦੀ ਸੀ ਉਹ ਨਹੀਂ ਹੋਈ। ਤਿੰਨ ਸੌ ਸੱਤ ਦਾ ਪਰਚਾ ਬਣਦਾ ਸੀ, ਉਹ ਨਹੀਂ ਕੀਤਾ ਗਿਆ।
ਬਾਈ ਜੀ, ਇੱਕ ਮਿੰਟ ਗੱਲ ਸੁਣਿਓ। ਤੁਸੀਂ ਕਿਹਾ ਵੀ ਅਸ- ਜਿਹੜਾ ਲਾਇਸੈਂਸ ਅਸਲਾ ਉਹਦਾ ਸੀ ਨਾ, ਰਜੀਵ ਦੀ ਗੱਲ ਕਰੀ ਜਾਂਦੇ ਆ ਤੁਸੀਂ। ਰਜੀਵ ਆਪਣੇ ਤੇ ਗੋਲੀ ਕਿਵੇਂ ਮਾਰ ਸਕਦਾ? ਉਹ ਨਵਜੋਤ ਲੈ ਕੇ ਆਇਆ ਸੀ ਉੱਥੇ?
ਨਹੀਂ ਵੀਰ ਜੀ, ਨਵਜੋਤ ਨਹੀਂ ਲੈ ਵੀਰ ਜੀ, ਨਵਜੋਤ ਜਾਂਦਾ ਸੀ ਜਾਂਦਾ
ਨਵਜੋਤ ਹੈਗਾ ਸੀ, ਨਵਜੋਤ ਜਾਂਦਾ ਸੀ, ਹੈਗਾ ਸੀ ਮਤਲਬ ਹਨਾ ਮੌਕੇ ਤੇ
ਉਹ ਇੱਕ ਅਨਟ੍ਰੇਨਡ ਬੰਦਾ ਜੀ, ਉਹ ਇੱਕ ਅਨਟ੍ਰੇਨਡ ਬੰਦਾ ਜੋ ਸਿਹਤ ਵੱਲੋਂ ਵੀ ਅਨਫਿਟ ਆ, ਉਹਨੇ ਸਿਫਾਰਸ਼ ਦੇ ਤਹਿਤ ਅਸਲਾ ਬਣਾ ਲਿਆ, ਪਰ ਉਹਨੂੰ ਇਹ ਨਹੀਂ ਪਤਾ ਕਿ ਅਸਲਾ ਸਾਂਭਣਾ ਕਿਵੇਂ ਆ, ਅਸਲਾ ਚਲਾਉਣਾ ਕਿਵੇਂ ਆ।
ਕਿਵੇਂ ਜੀ? ਨਹੀਂ ਵੀਰ ਜੀ, ਪਹਿਲੇ ਗੱਲ ਤਾਂ ਸੁਣ ਲਓ।
ਰਜੀਵ ਨੇ ਬਣਵਾਇਆ।
ਰਾਜੀਵ ਨੇ ਅਸਲਾ ਬਣਾ ਲਿਆ, ਉਹ ਬਣੇ ਨੂੰ ਸਿਰਫ ਦਸ ਦਿਨ ਹੋਏ ਨੇ, ਉਹਦੀ ਕੋਈ ਉਹਨੇ ਟ੍ਰੇਨਿੰਗ ਨਹੀਂ ਲਈ, ਸਿਫਾਰਸ਼ ਕਰਕੇ ਪੱਤਰਕਾਰਤਾ ਦੇ ਤੌਰ ਤੇ ਉਹਨੇ ਲਾਇਸੈਂਸ ਜ਼ਰੂਰ ਬਣਾ ਲਿਆ, ਪਰ ਉਹ ਵੈਪਨ ਕੈਰੀ ਕਿਵੇਂ ਕਰਨ ਉਹ ਬੰਦੇ ਨੂੰ ਕੋਈ ਜਾਣਕਾਰੀ ਨਹੀਂ ਆ।
ਇਹ ਦੁਸ਼ਮਣੀ ਕੀ ਸੀ ਪੁਰਾਣੀ, ਉਹਨਾਂ ਦੇ ਕੀ ਰੌਲਾ ਸੀ? ਚਲੋ
ਇਹਨਾਂ ਦੀ ਕੋਈ ਵੀ ਦੁਸ਼ਮਣੀ ਨਹੀਂ ਜੀ, ਸਿਰਫ ਕੋਈ ਵੀ ਦੁਸ਼ਮਣੀ ਹੈ ਨਹੀਂ।
ਕੋਈ ਦੁਸ਼ਮਣੀ।
ਜੇ ਦੁਸ਼ਮਣੀ ਹੋਵੇ ਤਾਂ ਸ਼ਾਇਦ ਇਹ ਸਾਰੇ ਦਾ ਸਾਰਾ ਸ਼ਹਿਰ ਨਵਜੋਤ ਕੁਮਾਰ ਗੱਗੂ ਦੇ ਜਾਂ ਜਸਵੀਰ ਭਗਤਾ ਦੇ ਮਗਰ ਨਾ ਆਉਂਦਾ। ਤਾਂ ਕੱਲ ਜੀ ਸ਼ਹਿਰ ਦੇ ਵਿੱਚ ਇਕੱਲੇ ਬਾਜ਼ਾਰ ਦੇ ਲੋਕ ਨਹੀਂ ਆ, ਜੋ ਕੈਤੀ ਲੋਕ ਨੇ, ਪਿੰਡਾਂ ਦੇ ਲੋਕ ਆ, ਸਾਰੇ ਦੇ ਸਾਰੇ ਲੋਕ ਆ, ਗਊਸ਼ਾਲਾ ਦੇ ਲੋਕ ਨੇ, ਬਾਜ਼ਾਰ ਦੇ ਲੋਕ ਆ, ਵੱਖ-ਵੱਖ ਅਦਾਰਿਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਆ ਜਿਹੜੇ ਉਹ ਨਵਜੋਤ ਕੁਮਾਰ ਗੱਗੂ ਦੇ ਹੱਕ ਦੇ ਵਿੱਚ ਆਏ ਨੇ ਜੀ।
ਅੱਛਾ, ਇਹ ਸਾ- ਸਾਰੇ ਉਹਦੇ ਨਵਜੋਤ ਕਰ ਉਹ ਕਿਹੜੇ ਪੇਪਰ ਦਾ ਨਵਜੋਤ?
ਉਹ ਦੈਨਿਕ ਜਾਗਰਣ ਦੇ ਪ੍ਰੈਸ ਰਿਪੋਰਟਰ ਨੇ ਜੀ।
ਅੱਛਾ ਅੱਛਾ, ਤੇ ਇਹ ਆਪਣਾ ਰਜੀਵ
ਰਾਜੀਵ ਕੋਲੇ ਇੱਕ ਕੋਈ ਨਿੱਜੀ ਅਖਬਾਰ ਚੱਲਦਾ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਕਿਹੜਾ ਅਖਬਾਰ ਚੱਲਦਾ।
ਕਿੰਨੇ ਕ ਬੰਦੇ ਹੋਣਗੇ ਆਪਣੇ ਜਿਹੜੇ ਆਏ ਅੱਜ ਉਹ ਨਵਜੋਤ ਦੇ?
ਸਵਾ ਸੌ ਤੋਂ ਡੇਢ
ਲਗਭਗ ਸਵਾ ਸੌ ਤੋਂ ਉੱਪਰ ਦੀ ਗਿਣਤੀ ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ, ਪਰ ਸਾਰੇ ਦਾ ਸਾਰਾ ਸ਼ਹਿਰ ਲਗਭਗ ਹਜ਼ਾਰ ਤੋਂ ਵੱਧ ਬੰਦਾ ਆਉਣ ਵਾਸਤੇ ਤਿਆਰ ਆ। ਪਰ ਆਪਾਂ ਵੀ ਨਾਮਵਰ ਨੁਮਾਇੰਦੇ ਆ ਸਾਰੀ ਜਗ੍ਹਾ ਤੇ, ਤਾਂ ਪ੍ਰਸ਼ਾਸਨ ਨੂੰ ਤੰਗ ਨਹੀਂ ਕਰਨਾ ਚਾਹੁੰਦੇ।
ਤੁਹਾਡੀ ਗੱਲ ਮੰਨੀ ਹੈ, ਪਰ ਤੁਸੀਂ ਤੁਸੀਂ ਪਹਿਲਾਂ ਕਿਉਂ ਨਹੀਂ ਅੱਜ ਆਏ ਹੋ? ਜਦੋਂ ਉਹ ਅਟੈਕ ਹੋਇਆ ਤੇ ਤੁਸੀਂ ਕਹਿੰਦੇ ਤਪਾਉਂਦਾ ਸੀ, ਉਹ ਤਪਾਉਂਦਾ, ਪਹਿਲਾਂ ਕਿਉਂ ਨਹੀਂ ਐਸਐਸਪੀ ਕੋਲੇ ਆਏ ਪਹਿਲਾਂ? ਇੱਕ ਮਿੰਟ ਬਈ ਯਾਰ, ਪਹਿਲਾਂ ਕਿਉਂ ਨੀ ਇਹਦੀ ਜਾਣਕਾਰੀ ਦਿੱਤੀ?
ਵੀਰ ਜੀ, ਹਾਂ, ਪਹਿਲੇ ਉਹ ਤਪਾਉਂਦਾ ਸੀਗਾ ਜੀ, ਜਿਹਦੇ ਤੇ ਕਰਦਾ ਸੀ, ਥਾਣੇ ਵਗੈਰਾ ਉਹ ਜਾਂਦੇ ਸੀ, ਕਹਿੰਦੇ ਸੀ, ਤੇ ਜਦੋਂ ਕੋਈ ਦੇ ਆਉਂਦਾ ਸੀ ਉਹਨੂੰ ਫਿਰ ਉਹ ਤਪਾਉਂਦਾ ਸੀਗਾ। ਉਹਦਾ ਕੰਮ ਹੀ ਇਹ ਹੈ। ਤੁਸੀਂ ਉਹ ਦੇਖੋ ਵੀ ਜਦੋਂ ਇੱਕ ਬੰਦੇ ਕੋਲੇ ਕੋਈ ਕਾਰੋਬਾਰ ਨਹੀਂ, ਕੋਈ ਕੰਮ ਨਹੀਂ ਕਰਦਾ, ਕੋਈ ਕਾਰੋਬਾਰ ਨਹੀਂ ਉਸ ਬੰਦੇ ਕੋਲੇ, ਉਹ ਨਾ ਤੇ ਉਹਦੇ ਕੋਲੇ ਰੁਪਈਏ ਆਉਂਦੇ ਕਿੱਥੋਂ?
ਕੰਮ ਕੋਈ ਨਹੀਂ।
ਸ਼ਾਮ ਨੂੰ ਪੰਜ ਸੱਤ ਸੌ ਦਾ ਤੇਲ ਵੀ ਫੂਕਦਾ ਗੱਡੀ ਤੇ।
ਠੀਕ ਹੈ।
ਫੇਰ ਜੇ ਉਹਨੂੰ ਖਤਰਾ ਸੀ, ਇਸ ਤੋਂ ਪਹਿਲੇ ਉਹਨੇ ਲਾਇਸੈਂਸ ਕਿਉਂ ਨਹੀਂ ਬਣਾਇਆ? ਉਹਨੇ ਦਸ ਦਿਨ ਪਹਿਲੇ ਕਿਉਂ ਬਣਾਇਆ?
ਤੁਸੀਂ ਕਹਿੰਦੇ ਆ ਸਾਰੇ ਜਿੰਨੇ ਬੰਦੇ ਆ, ਡੇਢ ਸੌ ਬੰਦਾ ਸਾਰਿਆਂ ਨੂੰ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ।
ਵੀ ਜੀ ਸਾਰੇ ਤਪਾਏ ਵੀ ਆਏ ਨੇ, ਕੱਲਾ ਡੇਢ ਸੌ ਨਹੀਂ ਗਾ ਜੀ। ਜੇ ਅਸੀਂ ਮਾੜਾ ਜਿਹਾ ਦੱਸ ਦਿੰਦੇ ਤਾਂ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਬੰਦਿਆਂ ਨੇ ਆਉਣਾ ਸੀ। ਇਹ ਤਾਂ ਇੱਕ ਟ੍ਰਾਇਲ ਹੈ ਵੀ ਡੇਢ ਸੌ ਕੋ ਬੰਦਾ ਤਾਂ ਆਇਆ
ਮੰਨਦੇ ਤੁਹਾਡਾ ਵੀ ਫਰਜ਼ ਬਣਦਾ ਸੀ, ਜੇ ਆਪਾਂ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਬਲੈਕਮੇਲ ਕਰਦਾ ਤਾਂ ਉਹਦੀ ਜਾਣਕਾਰੀ ਪਹਿਲਾਂ ਪੁਲਿਸ ਨੂੰ ਦੇ ਦਿੱਤੀ ਜਾਣੀ ਚਾਹੀਦੀ।
ਵੀ ਜੀ ਲੋਕੀ ਉਹਦੇ ਤੋਂ ਬਸ ਪੱਤਰਕਾਰਤਾ ਕਰਕੇ ਡਰਦੇ ਸੀ, ਹੁਣ ਤਾਂ ਉਹਨੇ ਥੋੜੇ ਦਿਨਾਂ ਦਾ ਤਾਂ ਨਜਾਇਜ਼ ਹੀ ਕਰ ਲਿਆ ਸੀ।
ਕੋਈ ਵੀ ਬਾਜ਼ਾਰ ਕੋਈ
ਹੁਣ ਮੰਗ ਕੀ ਆਪਣੀ?
ਸਾਡੀ ਮੰਗ ਇਹ ਹੈ ਜੀ, ਜਿਹੜਾ ਬਾਜ਼ਾਰ ਦੇ ਬੰਦਿਆਂ ਨੇ ਚਾਰ ਬੰਦਿਆਂ ਨੇ ਉਹਨੇ ਪਰਚਾ ਕਰਾਇਆ ਉਹ ਕੈਂਸਲ ਕੀਤਾ ਜਾਵੇ, ਰਜੀਵ ਗੋਇਲ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਉਹਦੇ ਤੇ ਇਰਾਦਾ ਕਤਲ ਦਾ ਕੇਸ ਕੀਤਾ ਜਾਵੇ, ਤਿੰਨ ਸੌ ਸੱਤ ਉਹਦੇ ਤੇ ਲਾਈ ਜਾਵੇ।
ਵੀ ਬਾਜ਼ਾਰ ਦਾ ਵਪਾਰੀ।
ਸਾਡੀ ਮੰਗ ਇਹੀ ਹੈ, ਕਿਉਂਕਿ ਜਿਹੜਾ ਅਸਲਾ ਹੈ ਉਹ ਵੀ ਰਜੀਵ ਗੋਇਲ ਦਾ ਹੈ, ਦੋਨੇ ਰਿਵਾਲਵਰ ਤੇ ਵੀ ਉਹਨੇ ਫਾਇਰ ਕੀਤੀ ਹੈ, ਰਾਫਲ ਵੀ ਉਹਦੀ ਹੈ। ਹੁਣ ਮੇਰੇ ਮਾਰਨ ਲੱਗਦਾ ਮੈਂ ਫੜ ਕੇ ਅੱਗੇ ਪਿੱਛੇ ਤਾਂ ਕਰੂੰਗਾ ਨਾ, ਕੋਈ ਵੀ ਹੈ, ਚਾਹੇ ਮੰਨ ਲਓ ਤੁਸੀਂ ਹੈ, ਜੇ ਤੁਹਾਡੇ ਮਾਰਨ ਲੱਗਦਾ ਹੈ ਆਪਦੇ ਡਿਫੈਂਸ ਵਾਸਤੇ ਤੁਸੀਂ ਕਰੋਗੇ ਨਾ। ਕਿਸੇ ਨੇ ਮਾਰਿਆ ਨਹੀਂ, ਉਹਦੇ ਉਹਦਾ ਆਪਦਾ ਹੀ ਵੱਜਿਆ, ਆਪਦੀ ਆਪਦਾ ਹੀ ਅਸਲਾ ਉਹਦਾ।
ਤੁਹਾਡਾ ਕਹਿਣ ਦਾ ਮਤਲਬ ਜਦੋਂ ਮਾਰਨ ਲੱਗਿਆ ਸੀ ਨਵਜੋਤ ਦੇ, ਉਦੋਂ ਫੜਦਾ ਸੀ ਗੱਲ ਕੇ ਜਸਵੀਰ ਦੇ, ਉਦੋਂ ਵੱਜੀ।
ਜਸਵੀਰ ਦੇ ਜਸਵੀਰ ਦੇ ਹਾਂ ਹਾਂ ਗੱਲ ਨਹੀਂ ਸਮਝੇ।
ਅੱਛਾ ਜੀ।
ਮੰਨ ਲਓ ਮੇਰੇ ਮਾਰਨ, ਮੰਨ ਲਓ ਸਪੋਜ਼ ਮੈਂ ਹੀ ਹੁੰਦਾ, ਮੇਰੇ ਮਾਰਨ ਲੱਗਦਾ ਤੇ ਮੈਂ ਉਹਦੇ ਵਿੱਚ ਆਸਤੇ ਦਾ ਕੁਛ ਕਰ
ਕੋਈ ਫੁਟੇਜ ਕੋਈ ਫੁਟੇਜ ਉੱਥੇ ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਹੋਵੇ?
ਦਿੱਤੀ ਹੈ ਜੀ, ਅਸੀਂ ਪੈਨ ਡਰਾਈਵ ਦਿੱਤੀ ਹੈ ਐਸਐਸਪੀ ਸਾਹਿਬ ਨੂੰ, ਪੈਨ ਡਰਾਈਵ ਦਿੱਤੀ ਹੈ, ਉਹਦੀ ਪੈਨ ਡਰਾਈਵ ਦਿੱਤੀ ਅੱਜ ਅਸੀਂ।
ਠੀਕ ਹੈ। ਪਰਚਾ ਜਿਹੜਾ ਕੈਂਸਲ ਕਰਦੇ ਮੰਗ ਕਰਦੇ, ਕਿੰਨੇ ਜਾਣਿਆਂ ਤੇ ਕਿੰਨੇ ਜਾਣਿਆਂ ਤੇ ਪਰਚਾ ਦਰਜ ਹੈ?
ਉਹਨੇ ਜਿਹੜੀ ਉਹਨੇ ਵੀ ਜੀ ਚਾਰ ਬੰਦਿਆਂ ਦੇ ਪਰਚਾ ਕਰਾਇਆ।
ਅੱਛਾ, ਕੀ ਕੀ ਨਾਮ ਉਹਨਾਂ ਦੇ?
ਇੱਕ ਦਾ ਹੈਗਾ ਨਵਜੋਤ ਕੁਮਾਰ ਗੱਗੂ, ਇੱਕ ਦਾ ਜਸਵੀਰ ਜਸਵੀਰ ਸਿੰਘ ਸੀਰਾ ਸੀਰਾ ਕਰੀਮ ਸਿੰਘ ਮਾਰ ਭੋਲਾ, ਮੀਠ ਲਾਲ।
ਜਸਵੀਰ ਸਿੰਘ ਸੀਰਾ। ਇਹ ਚਾਰੇ ਰਿਪੋਰਟਰ ਪੱਤਰਕਾਰ?
ਨਹੀਂ ਵੀ ਜੀ, ਤਿੰਨ ਦੁਕਾਨਦਾਰ ਨੇ, ਇੱਕ ਰਿਪੋਰਟਰ ਹੈ, ਤੋਂ ਵੀ ਦੁਕਾਨਦਾਰੀ ਹੈ ਜਿਹੜਾ ਚੌਥਾ ਰਿਪੋਰਟਰ ਹੈ।
ਤੁਸੀਂ ਕਿਹਾ ਜੀ ਕਾਫੀ ਦੇਰ ਤੋਂ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ।
ਹਾਂ, ਪਾਸੋਂ ਸਮਝੌਤਾ ਕਰਾਤਾ ਸੀ ਬਾਜ਼ਾਰ ਦੇ ਬੰਦੇ ਨੇ, ਫਿਰ ਵੀ ਉਹਨੇ ਇਹੀ ਕੰਮ ਕੀਤਾ ਹੈ। ਕਿਉਂਕਿ ਜਦੋਂ ਕਹਿੰਦੇ ਹੁੰਦੇ ਵੀ ਇੱਕ ਬੰਦੇ ਨੂੰ ਆਦਤ ਹੋ ਜੇ ਤਾਂ ਉਹ ਜਾਂਦੀ ਨਹੀਂ।
ਭਾਈ ਰੂਪਾ ਦੇ ਸਾਰੇ
ਨਹੀਂ ਜੀ, ਭਗਤਾ ਭਾਈ ਕਾ ਜੀ, ਭਗਤਾ ਭਾਈ ਕਾ।
ਭਗਤਾ ਭਾਈ ਕੇ।
ਹਾਂ,
ਹੁਣ ਤੁਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਆਏ ਆ ਦੁਕਾਨਦਾਰ ਤੇ
ਜ਼ਿਮੀਦਾਰ ਖੇਤੀ ਸਾਰੇ ਹੀ ਹੈ ਜੀ ਅਸੀਂ।
ਅੱਛਾ,
ਆਹ ਦੇਖੋ ਪਿੱਛੇ ਸਾਡੇ ਜ਼ਿਮੀਦਾਰ ਭਰਾ ਖੜੇ ਨੇ ਸਾਰੇ, ਇਹ ਤਪਾਏ ਵੀ ਆਏ ਨੇ ਜੀ। ਇੱਕ ਕਾਸਟ ਦੀ ਤਪਾਈ ਵੀ ਉਹਨੇ ਸਾਰਾ ਹੀ ਏਰੀਆ ਹੀ ਤਪਾਇਆ ਹੋਇਆ ਹੈ। ਜੇ ਕਹਦੇ ਨਾ ਕੱਲਾ ਭਗਤਾ ਤਪਾਇਆ, ਕੱਲਾ ਭਗਤਾ ਨਹੀਂ ਤਪਾਇਆ ਉਹਨੇ, ਸਾਰਾ ਏਰੀਆ ਹਲਕਾ ਹੀ ਤਪਾਇਆ ਹੋਇਆ। ਸਾਨੂੰ ਕੋਈ ਪੰਦਰਾਂ ਵੀਹ ਪਿੰਡ ਪੈਂਦੇ ਨੇ, ਸਾਰੇ ਹੀ ਤਪਾਏ ਹੋਏ ਨੇ ਉਹਦੇ।
ਕੀ ਕਹਿੰਦਾ ਸੀ? ਕੀ ਕੀ ਗੱਲ?
ਕਹਿੰਦਾ ਕੀ ਹੈ ਜੀ, ਬਸ ਉਹੀ ਦੱਸੀ ਨੇ ਜੀ ਮੈਨੂੰ ਆਏ ਆ ਜੀ ਆਏ ਆ, ਹਰੇਕ ਨੂੰ ਤੰਗ ਕਰਦਾ, ਕਦੇ ਫੇਰ ਸੋਸ਼ਲ ਮੀਡੀਆ ਤੇ ਪਾਤੀ, ਕਦੇ ਕੁਛ ਕਦੇ ਕੁਛ। ਦੁਕਾਨਦਾਰ ਹੈ, ਅੱਲਾ ਡੱਪ ਜਾਂਦਾ ਹੈ। ਕਹਿੰਦੇ ਹੁੰਦੇ ਆ ਵੀ ਛੁਰੀ ਖਰਬੂਜਾ ਛੁਰੀ ਦੇ ਡਿੱਗੂ ਤਾਂ ਵੀ ਖਰਬੂਜੇ ਦੀ ਮਾਰ ਹੈ, ਜੇ ਖਰਬੂਜਾ ਛੁਰੀ ਦੇ ਡਿੱਗੂ ਤਾਂ ਵੀ ਉਹਦੀ ਮਾਰ ਹੈ। ਮਾਰ ਤਾਂ ਖਰਬੂਜੇ ਦੀ ਹੁੰਦੀ ਹੈ ਨਾ। ਵਪਾਰੀ ਬੰਦਾ ਜਾਂ ਹੋਰ ਹੈ, ਜਿਹੜਾ ਅਮਨ ਸ਼ਾਂਤੀ ਪਸੰਦ ਬੰਦਾ ਉਹ ਡਰਦਾ ਹੈ।
ਰਿਪੋਰਟ
ਜਦੋਂ ਨਜਾਇਜ਼ ਹੋ ਜਾਂਦਾ ਉਦੋਂ ਹੀ ਅਮਨ ਪਸੰਦ ਬੰਦਾ ਨਿਕਲਦਾ, ਨਹੀਂ ਨਿਕਲਦਾ ਨਹੀਂ। ਅੱਲਾ ਕਹਿੰਦਾ ਚੱਲ ਯਾਰ ਹੋ ਵੀ ਸ਼ਾਇਦ ਹੋ ਜਾਏ।
ਕਲੱਬ ਬਣਿਆ ਹੋਇਆ ਉੱਥੇ, ਕਲੱਬ ਬਣਿਆ ਹੋਇਆ ਮੈਨੂੰ ਲੱਗਦਾ ਉੱਥੇ ਰਿਪੋਰਟਰਾਂ ਦਾ।
ਪ੍ਰੈਸ
ਹਾਂ, ਪ੍ਰੈਸ
ਪ੍ਰੈਸ ਕਲੱਬ ਬਣਿਆ ਪ੍ਰੈਸ।
ਵੀ ਜੀ ਹਾਂ, ਦੋ ਕਲੱਬ ਬਣੇ ਨੇ ਵੀ ਜੀ, ਦੋਨਾਂ ਹੀ ਕਲੱਬਾਂ ਨੇ ਕੱਢਿਆ ਹੋਇਆ ਉਹਨੂੰ।
ਉਹਦੇ ਸ਼ਿਕਾਇਤ ਕਿਉਂ ਨਹੀਂ ਕੀਤੀ ਪਹਿਲਾਂ? ਅੱਛਾ, ਦੋਨੇ ਕਲੱਬਾਂ ਨੇ ਕੱਢਿਆ ਹੋਇਆ।
ਹਾਂ, ਜੇ ਇਹਨਾਂ ਚੰਗਾ ਹੋਵੇ ਤਾਂ ਉਹਨੂੰ ਕਲੱਬ ਵਾਲੇ ਰੱਖਣ, ਕਿਸੇ ਕਲੱਬ 'ਚ ਨਹੀਂ ਉਹ।
ਗੱਲ ਨਹੀਂ ਸਮਝੇ ਜੀ। ਮੈਨੂੰ ਉਹ ਦੱਸੋ ਵੀ ਜੇ ਇੰਨਾ ਚੰਗਾ ਹੋਵੇ ਤਾਂ ਕੋਈ ਤਾਂ ਦੋ ਕਲੱਬ, ਪ੍ਰੈਸ ਕਲੱਬ ਸਾਡੇ ਬਣੇ ਨੇ, ਬਹੁਤ ਵਧੀਆ ਬੰਦੇ ਨੇ, ਪੈਂਤੀ ਤੋਂ ਚਾਲੀ ਪ੍ਰੈਸ ਰਿਪੋਰਟਰ ਨੇ, ਤੁਹਾਨੂੰ ਲੈਣਾ ਵੀ ਇਹਦਾ ਮਤਲਬ ਪੈਂਤੀ ਚਾਲੀ ਨਿਕੰਮੇ ਹੋ ਗਏ, ਇਕੱਲਾ ਹੀ ਚੰਗਾ ਹੋ ਗਿਆ।
ਕੱਲ ਕਿੰਨੇ ਕੁ ਵਜੇ ਦੀ ਘਟਨਾ ਸੀ ਇਹ ਜਿਹੜੀ?
ਕੱਲ ਵੀ ਜੀ ਕੋਈ ਦਸ ਸਾਢੇ ਦਸ ਵਜੇ ਦੀ ਘਟਨਾ ਇਹ ਸਵੇਰ ਦੀ।
ਸਵੇਰ ਦੀ। ਉਹ ਦਾਖਲ ਹੋ ਗਿਆ ਆਪਣਾ ਬੰਦਾ? ਉਹ ਦਾਖਲ
ਆਪ ਨਹੀਂ, ਆਪਣਾ ਬੰਦਾ ਦਾਖਲ ਹੈ ਜੀ।
ਆਪਣਾ ਵੀ ਦਾਖਲ ਹੈ?
ਹਾਂ, ਜਸਵੀਰ ਤੇ ਵੱਜੀ ਹੈ ਜੀ ਇੱਥੇ, ਦੋਨੇ ਦਾਖਲ ਹੈ।
ਉਹ ਭਗਤ ਉੱਥੇ ਭਗਤਾ ਭਾਈ?
ਹਾਂਜੀ, ਉਹ ਵੀ ਬਠਿੰਡੇ ਹੀ ਹੈ ਜੀ, ਬਠਿੰਡੇ ਸਿਵਲ ਹਸਪਤਾਲ 'ਚ ਜੀ
ਨਹੀਂ ਜੀ,
ਸਰਕਾਰੀ ਚ।
ਸਰਕਾਰੀ 'ਚ। ਤੁਸੀਂ ਜੇ ਜਾ ਕੇ ਦੇਖੋਗੇ, ਇੱਕ ਰਿਕਸ਼ੇ ਵਾਲੇ ਦੇ ਵੀ ਵੱਜੇ ਛਰੇ, ਉਹਦਾ ਜਦੋਂ ਆਪਦੀ ਹੀ ਡਿੱਕ ਕੇ ਆਪਦੇ ਵੱਜੀ ਹੈ ਗੋਲੀ, ਕਿਸੇ ਨੇ ਮਾਰੀ ਨਹੀਂ ਐਵੇਂ ਨਾਮ।
ਹੂੰ ਅੱਛਾ। ਗੋਲੀ ਚੱਲੀ ਆ, ਉਹ ਬਾਰਾਂ ਬੋਰ ਦੀ ਸੀ, ਰਫਲ ਸੀ ਕਿ ਪਿਸਤਲ?
ਨਹੀਂ, ਦੋ ਨਾਲੀ ਹੈ ਜੀ, ਦੋ ਦਨਾਲੀ ਹੈ ਜੀ, ਛੋਟੀ ਜੀ ਜਿਹੜੀ ਹੁੰਦੀ ਆ ਉਹ, ਤੇ ਪਿਸਟਲ ਪਿਸਟਲ ਨਾਲ ਵੀ ਉਹਨੇ ਫਾਇਰ ਕੀਤੇ ਦੋ ਤਿੰਨ।
ਰਫਲ ਨਾਲ ਚੱਲੀ ਹੈ, ਬਾਅਦ ਚ ਪਿਸਟਲ ਨਾਲ ਵੀ ਚੱਲੀ ਹੈ ਜੀ, ਪਿਸਟਲ ਨਾਲ ਸਿੱਧੇ ਫਾਇਰ ਕੀਤੇ।
ਅੱਛਾ, ਉੱਥੇ ਮੌਕੇ ਤੇ ਤੁਸੀਂ, ਕੀ ਨਾਮ ਕੀ ਹੈ ਤੁਹਾਡਾ?
ਮੈਂ ਮੌਜੂਦਾ ਉੱਥੇ ਹੀ ਸੀਗਾ ਜੀ, ਇੱਧਰ ਖੜਾ ਸੀ, ਹਾਂ ਮੌਕੇ ਤੇ ਖੜਾ ਸੀਗਾ। ਮੇਰਾ ਨਾਮ ਰਾਜਵਿੰਦਰ ਸਿੰਘ ਰਾਜਾ ਗਈ ਤੇ ਦੁਕਾਨ ਆਪਣੀ ਚੌਂਕ 'ਚ ਹੀ। ਤੇ ਇਹ ਜਾਣੀ ਕਿ ਉੱਥੇ ਚੌਂਕ 'ਚ ਆਪਣੇ 'ਚ ਸਾਹਮਣੇ ਦੁਕਾਨ 'ਚੋਂ ਨਿਕਲ ਕੇ ਖੜਾ ਸੀਗਾ, ਉਧਰੋਂ ਆਪਣੇ ਨਵਜੋਤ ਕੁਮਾਰ ਗੱਗੂ ਜੀ ਦੁਕਾਨ ਤੋਂ ਆਈ ਜਾਂਦੇ ਸੀਗੇ ਤੇ ਇਹਨਾਂ ਨੇ ਉਹਨਾਂ ਨੂੰ ਘੇਰ ਕੇ ਤੇ ਥੋੜੀ ਬਹਿਸਬਾਜ਼ੀ ਕਰਨ ਲੱਗ ਗਏ ਉਹਨਾਂ ਨਾਲ। ਇਹਨਾਂ ਨੇ ਜਦੋਂ ਉਹਨੇ ਕਿਹੜੀ ਰਫਲ ਸਿੱਧੀ ਕੀਤੀ ਤਾਂ ਉਹ ਕਹਿੰਦਾ ਮੈਂ ਫਾਇਰ ਮਾਰ ਦਾਂਗਾ। ਪਿਛਲੇ ਬੰਦੇ ਨੇ ਉਹਨਾਂ ਨੂੰ ਜੱਫਾ ਪਾ ਲਿਆ ਤੇ ਰਫਲ ਦੀ ਰੋਡ ਸੀ, ਥੱਲੇ ਹੋ ਕੇ ਇਹ ਤੋਂ ਧਰਤੀ 'ਚ ਵੱਜਿਆ ਫਾਇਰ ਜੀ। ਜਿਹੜੇ ਉਹਦੇ ਸ਼ਰਲੇ ਆ ਉਹ ਨਾਲੇ ਇਹਦੇ ਪੱਟ ਤੇ ਲੱਗੇ, ਨਾਲੇ ਦੋ ਜਿਹੜੇ ਉੱਥੇ ਬੰਦੇ ਖੜੇ ਸੀ, ਇੱਕ ਤਾਂ ਰਕਸ਼ੇ ਵਾਲਾ ਸੀ ਉਹ ਵੀ ਦਾਖਲਾ, ਉਹ ਇੱਕ ਦੀ ਅੱਖ 'ਚ ਲੱਗ ਗਿਆ, ਇੱਕ ਦੀ ਠੋਡੀ 'ਚ ਲੱਗ ਗਿਆ ਜੀ।
ਇਹ ਤੁਸੀਂ ਕਹਿਣ ਦਾ ਮਤਲਬ ਜਦੋਂ ਫਾਇਰਿੰਗ ਕਰਦਾ ਸੀ ਤਾਂ ਉਹਦਾ ਵਿਰੋਧ ਕੀਤਾ ਗਿਆ ਜਸਵੀਰ ਵੱਲੋਂ ਕਿ ਨਵਜੀਤ
ਹਾਂਜੀ ਹਾਂ, ਜਸਵੀਰ ਜਸਵੀਰ ਕੰਨੀ ਉਹਦਾ ਵਿਰੋਧ ਜਦੋਂ ਫੜਨ ਲੱਗਿਆ ਉਹਨੂੰ, ਉਹਨੇ ਥੱਲੇ ਕਰਕੇ ਫਾਇਰ ਮਾਰਿਆ ਜੀ।
ਥੱਲੇ ਕਰਕੇ?
ਹਾਂਜੀ ਹਾਂਜੀ, ਥੱਲੇ ਕਰਕੇ ਉਹ ਚੱਲ ਗਿਆ ਫਾਇਰ, ਉਹਦੇ ਸ਼ਰਲੇ ਦੇ ਆਪਦੇ ਵੀ ਵੱਜੇ ਤੇ ਦੂਜੇ ਦੇ ਵੀ ਵੱਜੇ। ਮੁੜ ਕੇ ਰਫਲ ਸਿੱਟ ਕੇ ਭੱਜਿਆ ਜਦੋਂ, ਤੇ ਮੁੜ ਕੇ ਨੇ ਵਿਰੋਧ 'ਚ ਦੋ ਫਾਇਰ ਪਿਸਟਲ ਚੋਂ ਕੀਤੇ ਜੀ। ਇੱਕ ਉਹ
ਇਹ ਸਾਰੇ ਤੁਸੀਂ ਹੁਣ ਜਿਹੜੇ ਭਗਤਾ ਭਾਈ ਕੀ ਪੰਚਾਇਤ ਸਾਰੇ ਪਰਚੇ ਦੁਕਾਨਦਾਰ ਆ ਸਾਰੇ ਸਾਰੇ
ਭਗਤਾ ਭਾਈ ਕੀ ਭਗਤਾ ਭਾਈ ਹਾਂਜੀ ਦੁਕਾਨਦਾਰ।
ਦੁਕਾਨਦਾਰ ਵੀ ਆ, ਖੇਤੀਬਾੜੀ ਵਾਲੇ ਵੀ ਆ, ਸਾਰੇ ਹੀ ਆ ਜੀ।
ਤਾਂ ਬਿਲਕੁਲ ਭਗਤਾ ਭਾਈ ਕੇ ਜਿਹੜੀ ਪੰਚਾਇਤ ਤੇ ਦੁਕਾਨਦਾਰ, ਬਾਜ਼ਾਰ ਦੇ ਜਿਹੜੇ ਵਪਾਰੀ ਆ, ਉਹ ਇਕੱਠੇ ਹੋਏ ਆ। ਰਜੀਵ ਗੋਇਲ ਇੱਕ ਰਿਪੋਰਟਰ ਹੈ, ਜਿਹੜੇ ਕਹਿੰਦੇ ਦੋਨੇ ਕਲੱਬਾਂ ਦੇ ਵਿੱਚੋਂ ਕਹਿੰਦੇ ਸਾਡੇ ਕੱਢਿਆ ਹੋਇਆ, ਸਾਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੂੰ ਲੈ ਕੇ ਕੱਲ ਰਜੀਵ ਗੋਇਲ ਆ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਆ, ਜੇਰੇ ਇਲਾਜ ਆ। ਪਰ ਦੂਜੇ ਪਾਸੇ ਇਹਨੇ ਵੀ ਦੋਸ਼ ਲਾਏ ਆ ਵੀ ਨਵਜੋਤ ਨਾਲ ਮੇਰੀ ਜਿਹੜੀ ਰੰਜਿਸ਼ ਦੀ ਤੰਗ ਪਰੇਸ਼ਾਨ ਕਰਦਾ ਸੀ ਤੇ ਉਹਨੇ ਮੈਨੂੰ ਬੁਲਾਇਆ ਸੀ ਤੇ ਉੱਥੇ ਜਦੋਂ ਮੈਂ ਖੜਾ ਤੇ ਮੇਰੇ ਤੇ ਗੋਲੀਆਂ ਚਲਾ ਦਿੱਤੀਆਂ ਨਵਜੋਤ ਨੇ। ਤੇ ਦੂਜੇ ਪਾਸੇ ਜਿਹੜੀ ਪੰਚਾਇਤ ਪਹੁੰਚੀ, ਉਹ ਕਹਿੰਦੇ ਵੀ ਉਹਦੇ ਆਪ ਦੇ ਲਾਇਸੈਂਸੀ ਇਹ ਹਥਿਆਰ ਸੀ, ਜਿਸ ਕਰਕੇ ਇਹਦਾ ਜਦੋਂ ਫਾਇਰਿੰਗ ਕਰਨ ਲੱਗਿਆ ਤਾਂ ਉਹਦਾ ਵਿਰੋਧ ਕੀਤਾ। ਜਦੋਂ ਹੱਥਾਪਾਈ ਹੋਈ ਤਾਂ ਫਾਇਰਿੰਗ ਹੈ ਜਿਹੜੀ ਗੋਲੀ ਆ ਧਰਤੀ ਦੇ ਥੱਲੇ ਜਦੋਂ ਜ਼ਮੀਨ ਤੇ ਵੱਜੀ ਤੇ ਉਹੀ ਸ਼ਰਲੇ ਆ ਜਿਹੜੇ ਰਜੀਵ ਗੋਇਲ ਦੇ ਵੱਜੇ ਆ। ਤੇ ਇਹ ਜਿਹੜੇ ਪਰਚੇ ਦੇ ਵਿੱਚ ਨਾਮ ਦਰਜ ਹੋਏ ਆ ਬਾਕੀ ਬੰਦਿਆਂ ਤੇ, ਉਹ ਅਸੀਂ ਐਸਐਸਪੀ ਦਫ਼ਤਰ ਇੱਥੇ ਆਏ ਆ ਤੇ ਉਹ ਕੈਂਸਲ ਕਰਾਉਣ ਵਾਸਤੇ, ਕਿਉਂਕਿ ਸਾਰਾ ਕਸੂਰ ਜਿਹੜਾ ਉਹ ਕਹਿ ਰਿਹਾ ਰਜੀਵ ਗੋਇਲ ਦਾ। ਜੇ ਪੰਚਾਇਤ ਆਈ ਹੈ, ਜਿਹੜੇ ਉੱਥੇ ਵਪਾਰੀ ਆਏ ਆ, ਦੁਕਾਨਦਾਰ ਆਏ ਆ, ਇਹ ਕਹਿ ਰਿਹਾ ਵੀ ਸਾਨੂੰ ਤੰਗ ਪਰੇਸ਼ਾਨ ਕਰਦਾ ਸੀ ਰਜੀਵ ਗੋਇਲ। ਤਾਂ ਹੁਣ ਰਜੀਵ ਗੋਇਲ ਦਾ ਕੀ ਕਹਿਣਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੋਨੇ ਜਿਹੜੇ ਇਸ ਪਾਸੇ ਜਸਵੀਰ ਸਿੰਘ ਹੈ ਤਾਂ ਦੂਜੇ ਪਾਸੇ ਰਜੀਵ ਗੋਇਲ ਆ, ਜਿਹੜੇ ਬਠਿੰਡਾ ਦੇ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਤਾਂ ਪੂਰੀ ਕਹਾਣੀ ਕੀ ਹੈ, ਜਾ ਕੇ ਅਸੀਂ ਗੱਲਬਾਤ ਕਰਾਂਗੇ। ਇਸ ਤੇ ਟਿੱਪਣੀ ਹੈ ਜਿਹੜੀ ਅਸੀਂ ਬਾਈਟ ਹੈ ਜਿਹੜੀ ਉਹ ਐਸਐਸਪੀ ਮੈਡਮ ਦੀ ਵੀ ਲਵਾਂਗੇ ਕਿ ਪੂਰਾ ਮਾਮਲਾ ਕੀ ਹੈ। ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਸਾਰੇ ਜਿਹੜੇ ਇਕੱਠੇ ਹੋਏ ਆ, ਦੁਕਾਨਦਾਰ ਆ, ਕਿਸਾਨ ਵੀਰ ਵੀ ਆਏ ਆ। ਬਾਈ ਜੀ, ਕੀ ਨਾਮ ਆਪਣਾ, ਕਿਹੜੀ ਜਗ੍ਹਾ ਤੋਂ?
ਜਗਤਾਰ ਸਿੰਘ ਜੀ, ਭਗਤਾ ਭਾਈ ਤੋਂ ਜੀ।
ਅੱਛਾ, ਇਹੀ ਮਾਮਲੇ ਦੇ ਵਿੱਚ?
ਹਾਂ, ਇਹ- ਇਸੀ ਮਾਮਲੇ 'ਚ ਆਏ।
ਤੁਸੀਂ ਮਤਲਬ ਉਹਦੇ ਨਾਲ ਜਸਵੀਰ ਦੇ ਸਪੋਰਟ ਤੇ?
ਬਸ ਜੀ, ਅਸੀਂ ਸਾਰੇ ਭਾਈਚਾਰੇ ਦੇ ਨਾਲ ਆਏ ਆ, ਪਰ ਇਹ ਜ- ਜਿਹੜੇ ਪਰਚਾ ਹੋਇਆ ਉਹਨਾਂ ਦਾ ਨਜਾਇਜ਼ ਹੋਇਆ, ਜਿਹੜਾ ਉਹਨੇ ਅਸਲਾ ਲੈ ਕੇ ਆਇਆ ਉਹ ਵੀ ਨਜਾਇਜ਼ ਗੱਲ ਸੀ।
ਤੁਸੀਂ ਰਜੀਵ ਨੂੰ ਜਾਣਦੇ ਹੋ, ਮਿਲੇ ਹੋ ਤੁਸੀਂ?
ਅਸੀਂ ਰਜੀਵ ਨੂੰ ਜਾਣਦੇ ਆ ਤੇ ਪਰ ਉਹਦੇ ਵਾਸਤੇ ਜਿਹੜਾ ਅਸਲਾ ਲਿਜਾਣਾ ਤੇ ਕਿਸੇ ਦੀ ਦੁਕਾਨਦਾਰ ਤੇ ਮਾੜੀ ਗੱਲ ਆ, ਗੱਲ ਸੁਣ ਲਓ। ਤੇ ਪਰ ਜਿਹੜੀ ਅਸਲ ਸੱਚਾਈ ਆ ਉਹ ਤੁਸੀਂ ਉਹ ਸਾਰਾ ਪੱਖਪਾਤ ਭਗਤਾ ਭਾਈ ਤੋਂ ਵੀ ਜਾ ਕੇ ਜਾਣੋ, ਇਹ ਸਾਰਾ ਭਾਈ ਭਗਤ ਦੇ ਲੋਕ ਆ।
ਠੀਕ ਹੈ ਜੀ।
ਤੇ ਪਰ ਸਹੀ ਪੱਖ ਜਿਹੜਾ ਹੈਗਾ, ਸਹੀ ਖਬਰ, ਅਸੀਂ ਤਾਂ ਤੁਹਾਨੂੰ ਇਹ ਸਹੀ ਗੱਲ ਕਵਾਂਗੇ ਵੀ ਸਾਰਾ ਰਜੀਵ ਕੁਮਾਰ ਦਾ ਹੀ ਕਸੂਰਵਾਰ ਆ।